ਸ੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਆਪਣੇ ਫਾਰਮ 'ਚੋਂ ਵੀਡੀਓ ਬਣਾ ਰਹੇ ਹਾਂ। ਇੱਕ ਸੂਣ ਵਾਲੀ ਸ਼ੌਕੀਨ ਝੋਟੀ ਤੇ ਇੱਕ ਸੂਈ ਹੋਈ ਨੀਲੀ ਰਾਵੀ ਫੂਲੀ ਦਿਖਾਵਾਂਗੇ ਤੁਹਾਨੂੰ। ਤੀਜਾ ਤੀਜਾ ਸੂਆ ਦੋਵਾਂ ਦਾ। ਤੇ ਲੈ ਤੋਰ ਕੇ ਦਿਖਾਉਣੇ ਆ ਮਿੱਤਰੋ। ਲੈ ਪੰਮੇ ਤੋਰ ਬਾਈ। ਲੈ ਮਿੱਤਰੋ, ਤੋਰ ਕੇ ਦਿਖਾਉਣੇ ਆ ਤੁਹਾਨੂੰ। ਤੀਜਾ ਸੂਆ ਸੂਣ ਵਾਲੀ ਕੁੰਡੀ ਝੋਟੀ ਸ਼ੌਕੀਨ। ਮਾਰ ਦਿਓ ਜੀ ਲੇਵੇ ਤੇ ਕੈਮਰਾ। ਮੁੱਠੀ ਵਾਲਾ ਥਣ ਲੱਗਾ ਹੈ, ਵੱਖਰਾ ਵੱਖਰਾ ਕੱਲਾ ਕੱਲਾ ਥਣ। ਲੈ ਲੇਵਾ ਲੂਵਾ ਹੁਣ ਵੀ ਵਾਹਵਾ ਬਣਿਆ ਹੋਇਆ। ਬਾਕੀ ਡਿਟੇਲ ਤੁਹਾਨੂੰ ਖੜਾ ਕੇ ਦਿੰਨੇ ਆ ਮਿੱਤਰੋ। ਲੈ ਲੇਵੇ ਤੇ ਮਾਰਦੇ ਸਵਾਰ ਕੇ ਕੈਮਰਾ। ਲੈ ਦੇਖ ਸਕਦੇ ਹੋ, ਲੇਵਾ ਹੁਣ ਵੀ ਕਾਫੀ ਬਣਿਆ ਹੋਇਆ। ਲੈ ਜੂ ਹਲੇ 6-7 ਦਿਨ ਬਾਕੀ ਨੇ ਇਹਦੇ ਰਹਿੰਦੇ ਨੇ ਸੂਣ ਦੇ, ਤੇ ਲੇਵਾ ਹੁਣ ਵੀ ਕਾਫੀ ਆ ਮਿੱਤਰੋ। ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਦੇਖ ਸਕਦੇ ਹੋ। ਲੇਵੇ ਦੀ ਚੜਾਈ ਚੜੂਈ ਪੂਰੀ ਆ। ਦੁੱਧ ਮੈਂਹ ਨੇ ਪਾਉਣਾ 13-14 ਲੀਟਰ ਦੁੱਧ ਪਾ ਦੂਗੀ ਮੈਂਹ, ਆਰਾਮ ਤੇ ਪਾ ਦੂ ਆਸਾਨੀ ਨਾਲ 13-14। ਕੁੰਡੀ ਸ਼ੌਕੀਨ ਝੋਟੀ ਆ, ਪਿੱਠ ਪੁੜੇ ਦੀ ਵੀ ਪੂਰੀ ਵਧੀਆ। ਮਗਰੋਂ ਦੇਖ ਸਕਦੇ ਹੋ, ਪਿੱਠ ਪੁੜਾ ਦਿਖਾ ਦੇ ਬਾਈ। ਦੇਖ ਸਕਦੇ ਹੋ, ਕੁੰਡੀ ਸ਼ੌਕੀਨ ਝੋਟੀ ਆ, ਤੀਜਾ ਸੂਆ ਮਿੱਤਰੋ ਇਹਦਾ। ਕਹਿਣ ਨੂੰ ਤਾਂ ਇਹਨੂੰ ਚਾਹੇ ਦੂਜੇ ਕਹੀ ਜਾਈਏ, ਪਰ ਸਹੀ ਦੱਸਾਂਗੇ ਤੀਜਾ ਸੂਆ ਮਿੱਤਰੋ ਇਹਦਾ। ਤੀਜਾ ਸੂਆ ਸੂਣ ਵਾਲੀ, ਇਹ ਲੈ ਜੂ ਹਫਤਾ ਕੱਢਦੀ ਆ, 6-7 ਦਿਨ ਕੱਢਦੀ ਆ ਹਲੇ। ਤੇ ਇਹਦਾ ਮੁੱਲ ਕੁਛ ਮਰਜ਼ੀ ਕਰਾਈ ਜਾਓ ਮਿੱਤਰੋ, ਮੌਕੇ ਤੇ ਆਪਾਂ ਨੇ 1,10,000 ਦੀ ਦੇ ਦਾਂਗੇ ਮੈਂਹ। ਚਾਹੇ ਇੱਕ 15 ਕਰਾ ਲਓ, 20 ਕਰਾ ਲਓ, 1,10,000 ਦੀ ਦੇਵਾਂਗੇ। ਬਾਕੀ ਮਾਣ ਤਾਣ ਮੌਕੇ ਤੇ ਹੋ ਜਾਊਗਾ। ਜਿਹੜਾ ਵੀਡੀਓ ਨੂੰ ਦੇਖ ਕੇ ਉਹ ਮਿੱਤਰ ਸੱਜਣ, ਮੌਕੇ ਤੇ ਮਾਣ ਤਾਣ ਜ਼ਰੂਰ ਕਰਾਂਗੇ। ਲੈ ਇੱਕ ਸੂਈ ਹੋਈ ਝੋਟੀ ਦਿਖਾਉਣੇ ਆ, ਤੀਜਾ ਸੂਆ ਉਹਦਾ ਵੀ, ਸੂਈ ਆ, ਕੱਲੇ ਸੂਈ ਆ ਸਵੇਰੇ। ਲੈ ਦਿਖਾ ਲੈ ਵੀ ਤੋਰ ਕੇ। ਲੈ ਦਿਖਾਉਣੇ ਆ ਮਿੱਤਰੋ ਫੂਲੀ ਤੋਰ ਕੇ, ਤੀਜਾ ਸੂਆ ਇਹਦਾ ਵੀ, ਕੱਲ ਸਵੇਰੀ ਸੂਈ ਆ, ਜੇਰ ਜੂਰ ਐਨ ਓਕੇ ਪੈ ਗਈ। ਬੋਲੇ ਚੋਂ ਖਾਲੀ ਆ। ਲੈ ਦੇਖ ਸਕਦੇ ਹੋ, ਲੇਵੇ ਤੇ ਮਾਰਦੇ ਕੈਮਰਾ ਜੀ ਓਏ। ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਵੱਖਰਾ ਥਣ ਆ। ਲੈ ਲੇਵਾ ਲੂਵਾ ਵਾਹਵਾ ਮਿੱਤਰੋ, ਇਹਨੇ ਵੀ 13 ਲੀਟਰ ਦੁੱਧ ਆਸਾਨੀ ਨਾਲ ਪਾ ਦੂ ਇਹ ਵੀ। ਲੈ ਦੇਖ ਸਕਦੇ ਹੋ, ਖੜਾ ਕੇ ਦਿਖਾਉਣੇ ਆ। ਲੈ ਦੇਖ ਸਕਦੇ ਹੋ, ਮੁੱਠੀ ਵਾਲਾ ਕੱਲਾ ਕੱਲਾ ਵੱਖਰਾ ਵੱਖਰਾ ਥਣ ਤੇ ਇਹਨੇ ਵੀ 13 ਲੀਟਰ ਦੁੱਧ ਪਾਉਣਾ। ਬੋਲਾ ਹੈਗਾ 9 ਲੀਟਰ ਕੱਢਿਆ ਹੁਣ ਬੋਲਾ ਆਪਾਂ ਨੇ ਮਿੱਤਰੋ। ਪਿੱਠ ਪੁੜੇ ਦੀ ਚੰਗੀ ਆ, ਦੇਖ ਸਕਦੇ ਹੋ। ਕੁੰਡੀ ਝੋਟੀ ਹੈ ਵੀ ਫੂਲੀ, ਤੇ ਇਹਦਾ ਵੀ ਤੀਜਾ ਸੂਆ ਸੂਈ ਆ ਇਹ। ਕੱਲ ਸੂਈ ਆ ਸਵੇਰੇ ਵੀਰੇ, ਕੱਲ ਸਵੇਰੇ ਸੂਈ ਆ, ਮਗਰ ਕੱਟਾ ਹਨਾ, ਮਗਰ ਕੱਟਾ। ਤੇ ਦੇਖ ਸਕਦੇ ਹੋ ਲੇਵਾ ਲੂਵਾ। ਇਹਦਾ ਮੁੱਲ, ਇਹਦਾ ਵੀ ਕੁਛ ਮਰਜ਼ੀ ਕਰਾਈ ਜਾਓ, ਇੱਕ 15 ਕਰਾ ਦਿਓ ਚਾਹੇ 20, ਇਹ 1 ਲੱਖ 10 ਦੀ, ਇਹ ਵੀ 1 ਲੱਖ 10 ਦੀ ਦੇਣੀ ਆ ਆਪਾਂ ਨੇ ਮੌਕੇ ਤੇ। ਬਾਕੀ ਜਿਹੜਾ ਵੀਡੀਓ ਨੂੰ ਦੇਖ ਕੇ ਆਊ ਸੱਜਣ ਮਿੱਤਰ, ਮਾਣ ਤਾਣ ਜ਼ਰੂਰ ਕਰਾਂਗੇ ਮੌਕੇ ਤੇ। ਇਹਨੇ ਵੀ 13 ਲੀਟਰ ਦੁੱਧ ਪਾਉਣਾ। ਵਧੀਆ ਕੱਦ ਕਾਠ ਦੀ ਆ ਤੇ ਪਿੱਠ ਪੁੜੇ ਦੀ ਚੰਗੀ ਆ ਮੈਂਹ, ਕੁੰਡੀ ਸ਼ੌਕੀਨ ਝੋਟੀ ਆ।
ਜਿਹੜਾ ਮਿੱਤਰ ਸੱਜਣ ਜੋੜਾ ਲੈ ਕੇ ਜਾਊਗਾ, ਉਹ ਚੋਂ ਖੁੱਲਾ ਮਾਨਤਾਨ ਹੋਊਗਾ, ਖੁੱਲਾ ਮਾਨਤਾਨ ਕਰਾਂਗੇ। ਜਿਹੜਾ ਵੀਡੀਓ ਦੇਖ ਕੇ ਆਊ, ਜੋੜਾ ਲੈ ਕੇ ਜਾਊ, ਦੋਏ, ਇੱਕ ਸੂਈ ਹੋਈ ਇੱਕ ਸੂਣ ਵਾਲੀ, ਦੋਏ ਲੈ ਕੇ ਜਾਊ, ਉਹਨੂੰ ਖੁੱਲੇ ਦਿਲੋਂ ਖੁੱਲਾ ਮਾਨਤਾਨ ਕਰਾਂਗੇ ਵੀਰ ਸੱਜਣ ਨੂੰ। ਤੇ ਇਹ ਵੀ ਆਫਰ ਆ ਤੁਹਾਡੇ ਵਾਸਤੇ। ਆਪਣਾ ਮੋਬਾਈਲ ਨੰਬਰ ਹੈ 9872860112 ਤੇ ਪਿੰਡ ਝਨੇੜੀ, ਜ਼ਿਲ੍ਹਾ ਸੰਗਰੂਰ। ਜੇ ਸਾਡੀ ਵੀਡੀਓ ਮਿੱਤਰੋ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।